ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦਮ ਮਦਾਰ ਬੇੜਾ ਪਾਰ, ਜੈ ਹੋ ਬਾਬਾ ਸ਼ਾਹ ਹਸਨ ਸਰਕਾਰ ਜੀ। ਮੈਂ ਤੁਹਾਡਾ ਆਪਣਾ ਦੀਦਾਰ ਦਰਵੇਸ਼, ਦਰਬਾਰ ਬਾਬਾ ਸ਼ਾਹ ਹਸਨ ਸਰਕਾਰ ਜੀ, ਚਿੱਲਾ ਸ਼ਰੀਫ ਜਿੰਦਾ ਸ਼ਾਹ ਮਦਾਰ ਸਰਕਾਰ ਜੀ, ਘੁੜਾਣੀ ਰੋਡ, ਪਿੰਡ ਪਾਇਲ, ਜ਼ਿਲ੍ਹਾ ਲੁਧਿਆਣਾ, ਜੋ ਕਿ ਸਾਲਾਨਾ ਉਰਸ ਮਨਾਇਆ ਜਾ ਰਿਹਾ ਜੀ ਹਰ ਇੱਕ ਸਾਲ ਦੀ ਤਰ੍ਹਾਂ 19/5/2024 ਦਿਨ ਐਤਵਾਰ ਨੂੰ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਸਾਰੀਆਂ ਸੰਗਤਾਂ ਪਹੁੰਚੋ, ਪਹੁੰਚ ਕੇ ਸਰਕਾਰਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ। ਦਮ ਮਦਾਰ ਬੇੜਾ।
कि दरबार हजारों देखे हैं, तेरे दर जैसा कोई दरबार नहीं। ਇੱਕ ਨਜ਼ਰ ਮਿਹਰ ਦੀ ਕਰ ਦਾਤਾ, ਕਿ ਤੇਰੇ ਦਰ ਤੋਂ ਮਿਲੇ ਪਿਆਰ ਸਾਨੂੰ। ਤੇਰੇ ਦਰ ਦਾ ਮੰਗਤਾ ਹਾਂ, ਤੇਰੇ ਦਰ ਤੇ ਆਉਣਾ ਚਾਹੁੰਦਾ ਹਾਂ। ਮੈਂ ਹੱਥਾਂ ਦੇ ਵਿੱਚ ਲੈ ਕੇ ਝੰਡਾ।